ਦੀ ਆਜ਼ਾਦੀ ਦਾ ਘਾਣ ਕੀਤਾ ਜਾ ਰਿਹਾ ਹੈ ਪੂਰੇ ਦੇਸ਼ ਦੇ ਵਿੱਚ ਵੀ ਤੇ ਖਾਸ ਕਰਕੇ ਸਾਡੇ ਸੂਬੇ ਦੇ ਵਿੱਚ ਵੀ। ਅਖਬਾਰਾਂ, ਟੀਵੀ ਚੈਨਲ, ਵੈਬ ਚੈਨਲ ਦੀ ਵਰਤੋਂ ਤੇ ਹੋਣੀ ਚਾਹੀਦੀ ਹੈ ਲੋਕਾਂ ਨੂੰ ਜਾਗਰੂਕ ਕਰਨ ਲਈ, ਸਰਕਾਰਾਂ ਨੂੰ ਸੁਚੇਤ ਕਰਨ ਲਈ, ਸਰਕਾਰਾਂ ਦੀਆਂ ਕੁਰੀਤੀਆਂ ਦੱਸਣ ਲਈ, ਪਰ ਇੱਥੇ ਦੋਵਾਂ ਸਰਕਾਰਾਂ ਨੇ ਇਹਨਾਂ ਅਦਾਰਿਆਂ ਦੀ ਵਰਤੋਂ ਇਸ ਕੰਮ 'ਚ ਕਰਨੀ ਸ਼ੁਰੂ ਕਰ ਦਿੱਤੀ, ਸਿਰਫ ਆਪਣੀ ਮਸ਼ਹੂਰੀ ਲਈ, ਆਪਣੀ ਵਾਹਵਾਹੀ ਲਈ। ਤੇ ਜੇ ਕੋਈ ਅਦਾਰਾ ਸਰਕਾਰਾਂ ਦੇ ਕਹਿਣੇ ਦੇ ਉੱਤੇ ਨਹੀਂ ਚੱਲਦਾ, ਚਾਹੇ ਉਹ ਵੈਬ ਚੈਨਲ ਹੈ, ਚਾਹੇ ਉਹ ਅਖਬਾਰਾਂ ਨੇ, ਚਾਹੇ ਕੋਈ ਟੀਵੀ ਚੈਨਲ ਹੈ, ਫਿਰ ਉਹਨਾਂ ਦੇ ਉੱਤੇ ਕੇਸ ਜਿਹੜੇ ਉਹ ਰਜਿਸਟਰਡ ਕੀਤੇ ਜਾ ਰਹੇ ਨੇ ਔਰ ਵੱਖ-ਵੱਖ ਬਹਾਨਿਆਂ ਦੇ ਨਾਲ, ਹੋਰ ਕਈ ਮਾੜੇ ਤਰੀਕਿਆਂ ਦੇ ਨਾਲ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਵੀ ਸਾਡੇ ਅਧੀਨ ਹੀ ਚੱਲੋ, ਸਾਡੇ ਕਹਿਣੇ ਦੇ ਵਿੱਚ ਹੀ ਚੱਲੋ। ਜਿਵੇਂ ਸਭ ਤੋਂ ਪਹਿਲਾਂ ਮੈਂ ਯਾਦ ਕਰਾਉਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਪੰਗਾ ਜਿਹੜਾ ਪਿਆ ਸੀਗਾ ਉਹ ਅਜੀਤ ਅਖਬਾਰ ਨਾਲ ਪਿਆ ਸੀਗਾ, ਉਹ ਵੀ ਬਹੁਤ ਵੱਡਾ ਅਦਾਰਾ ਸੀਗਾ ਔਰ ਉਹਨਾਂ ਦੇ ਉੱਤੇ ਵੀ ਜਿਹੜੇ ਉਹ ਪਰਚੇ ਦਰਜ ਕੀਤੇ ਗਏ, ਆਪਣੀ ਮਰਜ਼ੀ ਦੇ ਅਨੁਸਾਰ ਚੱਲਣ ਲਈ ਕਿਹਾ। ਉਸ ਤੋਂ ਬਾਅਦ ਵੈਬ ਚੈਨਲ ਚਲਾਉਣ ਵਾਲੇ ਮਨਿੰਦਰ ਸਿੱਧੂ, ਮਿੰਟੂ ਗੁਰੂਸਰੀਆ ਔਰ ਆਰਟੀਆਈ ਐਕਟਿਵਿਸਟ ਬਹੁਤ ਸਰਗਰਮ ਰਹਿੰਦੇ ਨੇ ਮਾਨਕ ਗੋਇਲ, ਉਹਨਾਂ ਦੇ ਉੱਤੇ ਵੀ ਪਰਚੇ ਦਰਜ ਕੀਤੇ ਗਏ। ਹੁਣ ਪੰਜਾਬ ਕੇਸਰੀ ਅਖਬਾਰ ਨਾਲ ਸੇਮ ਉਹੀ ਫੰਡਾ, ਉਹੀ ਤਰੀਕਾ ਜਿਹੜਾ ਵਰਤਿਆ ਜਾ ਰਿਹਾ ਵਾ। ਬਹੁਤ ਵੱਡਾ ਅਦਾਰਾ ਹੈ ਦੇਸ਼ ਦਾ, ਸੂਬੇ ਦਾ, ਪੰਜਾਬ ਕੇਸਰੀ ਜਗਬਾਣੀ। ਕਸੂਰ ਸਿਰਫ ਇਹ ਹੈ ਕਿ ਸਰਕਾਰ ਦੀ ਮਰਜ਼ੀ ਦੇ ਨਾਲ ਖਬਰਾਂ ਨਹੀਂ ਲਾਈਆਂ ਜਾ ਰਹੀਆਂ, ਕੱਲੀ ਵਾਹ-ਵਾਹੀ ਨਹੀਂ ਕੀਤੀ ਜਾ ਰਹੀ, ਕਿਤੇ ਨਾ ਕਿਤੇ ਨੁਕਤਾਚੀਨੀ ਵੀ ਕੀਤੀ ਜਾਂਦੀ ਆ, ਕਿਤੇ ਨਾ ਕਿਤੇ ਕੁਤਾਹੀਆਂ ਵੀ ਸਰਕਾਰ ਦੀਆਂ ਦੱਸੀਆਂ ਦੱਸੀਆਂ ਜਾਂਦੀਆਂ ਨੇ। ਇਹ ਧੱਕਾ ਬਿਲਕੁਲ ਉਸ ਤਰੀਕੇ ਨਾਲ ਕੀਤਾ ਜਾ ਰਿਹਾ ਜਿਵੇਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਅੰਗਰੇਜ਼ ਕਰਦੇ ਸੀਗੇ ਬਾਗੀਆਂ ਦੀ, ਇਨਕਲਾਬੀਆਂ ਦੀ। ਉਦੋਂ ਅਖਬਾਰਾਂ ਬੰਦ ਕਰਨ ਲਈ ਲੋਕਾਂ ਦੀ ਆਵਾਜ਼, ਉਦੋਂ ਵੀ ਪਰਚੇ ਵੰਡੇ ਜਾਂਦੇ ਸੀ, ਅਖਬਾਰਾਂ ਵੰਡੀਆਂ ਜਾਂਦੀਆਂ ਸੀ। ਉਹਨਾਂ ਦੀ ਆਵਾਜ਼ ਬੰਦ ਬੰਦ ਕਰਨ ਲਈ ਜਿਸ ਤਰੀਕੇ ਉਹ ਧੱਕਾ ਕਰਦੇ ਸੀ, ਉਸੇ ਤਰਜ਼ ਦੇ ਉੱਤੇ ਸਾਡੀਆਂ ਇਹ ਦੋਵੇਂ ਸਰਕਾਰਾਂ ਜਿਹੜੀਆਂ ਚੱਲੀਆਂ ਨੇ ਕਿ ਕਿਸੇ ਨੂੰ ਬੋਲਣ ਦੀ ਆਜ਼ਾਦੀ ਨਹੀਂ। ਪਰ ਇਹਦੇ ਨਾਲ ਨਾਲ ਮੈਂ ਦੋਵਾਂ ਸਰਕਾਰਾਂ ਨੂੰ ਥੋੜਾ ਥੋੜਾ ਇਤਿਹਾਸ ਤੋਂ ਜਾਣੂ ਕਰਾਉਣਾ ਚਾਹੁੰਦਾ। ਲੀਡਰ ਤੇ ਬਹੁਤ ਬਹੁਤ ਲੰਮੇ ਲੈਕਚਰ ਦਿੰਦੇ ਨੇ ਵੀ ਆਜ਼ਾਦੀ ਤੋਂ ਪਹਿਲਾਂ ਦੇ ਵੀ ਵੀ ਅਸੀਂ ਆਹ ਕੀਤਾ, ਸਾਡੇ ਵੱਡੇ ਵਡੇਰਿਆਂ ਨੇ ਆਹ ਕੀਤਾ। ਥੋੜਾ ਇਤਿਹਾਸ ਤੇ ਪੜ੍ਹ ਲੈਣਾ ਚਾਹੀਦਾ ਵੀ ਉਸ ਤੋਂ ਪਹਿਲਾਂ ਵੈਬ ਚੈਨਲ ਤੇ ਹੈ ਨਹੀਂ ਸੀ। ਆਜ਼ਾਦੀ ਤੋਂ ਪਹਿਲਾਂ ਲੋਕਾਂ ਕੋਲ ਨਾ ਟੀਵੀ ਸੀਗੇ, ਨਾ ਵੈਬ ਚੈਨਲ ਸੀਗੇ। ਦੇਸ਼ ਨੂੰ ਯਾਦ ਕਰਾਉਣ ਲਈ ਪ੍ਰਚਾਰ ਜਿਹੜਾ, ਲੋਕਾਂ ਨੂੰ ਲਾਮਬੰਦ ਕਰਨ ਲਈ ਜਿਹੜਾ ਪ੍ਰਚਾਰ ਦਾ ਤਰੀਕਾ ਸੀਗਾ ਉਹ ਅਖਬਾਰ ਸੀਗਾ ਔਰ ਪਰਚੇ ਵੰਡੇ ਜਾਂਦੇ ਸੀ, ਜਿਨ੍ਹਾਂ ਨੂੰ ਪੈਂਫਲੇਟ ਕਹਿ ਦਿੰਦੇ ਆ, ਵੀ ਇਸ਼ਤਿਹਾਰ ਛਪਾ ਛਪਾ ਕੇ ਵੰਡੇ ਜਾਂਦੇ ਸੀਗੇ। ਔਰ ਅੰਗਰੇਜ਼ ਵੀ ਅਖਬਾਰਾਂ ਬੰਦ ਕਰਾਉਣ ਲਈ ਧੱਕਾ ਕਰਦੇ ਸੀਗੇ, ਜਿਵੇਂ ਤੁਸੀਂ ਕਰ ਰਹੇ ਹੋ। ਤੁਸੀਂ ਵੀ ਕੋਈ ਕਸਰ ਨਹੀਂ ਛੱਡ ਰਹੇ ਔਰ ਉਹਨਾਂ ਵੀ ਕੋਈ ਕਸਰ ਨਹੀਂ ਸੀ ਛੱਡੀ। ਔਰ ਉਦੋਂ ਬਹੁਤ ਮਸ਼ਹੂਰ ਜਿਹੜੇ ਸ਼ਾਇਰ ਹੋਏ ਆ ਅਕਬਰ ਅਲਾਹਾਬਾਦੀ, ਉਹਨਾਂ ਨੇ ਉਸੇ ਸਮੇਂ ਉਸ ਵੇਲੇ ਦੇ ਵਿੱਚ ਇੱਕ ਸ਼ੇਰ ਲਿਖਿਆ ਸੀਗਾ, ਜਦੋਂ ਅਸੀਂ ਸਾਰੇ ਹਿੰਦੁਸਤਾਨ ਗੁਲਾਮ ਸੀਗਾ, ਭਾਰਤ ਜਦੋਂ ਗੁਲਾਮ ਸੀਗਾ, ਉਹਨਾਂ ਨੇ ਬਹੁਤ ਖੂਬ ਸ਼ੇਰ ਲਿਖਿਆ ਸੀਗਾ ਵੀ ਲਿਖਣ ਪੜ੍ਹਨ ਦਾ ਵੀ ਬਹੁਤ ਵੱਡਾ ਯੋਗਦਾਨ ਹੈ, ਅਖਬਾਰਾਂ ਦਾ, ਪਰਚਿਆਂ ਦਾ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਨੇ ਇੱਕ ਸ਼ੇਰ ਲਿਖਿਆ ਸੀਗਾ, ਖੀਚੋ ਨਾ ਕਮਾਨੋਂ ਕੋ ਨਾ ਤਲਵਾਰ ਨਿਕਾਲੋ, ਖੀਚੋ ਨਾ ਕਮਾਨੋਂ ਕੋ ਨਾ ਤਲਵਾਰ ਨਿਕਾਲੋ, ਜਬ ਤੋਪ ਮੁਕਾਬਲ ਹੋ ਤਾਂ ਅਖਬਾਰ ਨਿਕਾਲੋ। ਜਦੋਂ ਬੜਾ ਵੱਡਾ ਤੁਹਾਡਾ ਮੁਕਾਬਲਾ ਦੁਸ਼ਮਣ ਵੱਡੇ ਦੇ ਨਾਲ ਹੋਵੇ ਤੇ ਸਭ ਤੋਂ ਵਧੀਆ ਤਰੀਕਾ ਵੀ ਅਖਬਾਰ ਕੱਢੋ, ਆਪਦੇ ਵਿਚਾਰ ਜਿਹੜੇ ਉਹ ਸਾਂਝੇ ਕਰੋ, ਉਹ ਲੋਕਾਂ ਤੱਕ ਪਹੁੰਚਾਓ।
ਸਤਾਰਾਂ ਸੌ ਸਤਵੰਜਾ ਚ, ਹੁਣ ਧਿਆਨ ਨਾਲ ਇਤਿਹਾਸ ਸੁਣ ਲਿਓ ਅਖਬਾਰਾਂ ਦਾ, ਸਤਾਰਾਂ ਸੌ ਸਤਵੰਜਾ ਦੇ ਵਿੱਚ ਜਦੋਂ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਸੀਗੀ, ਉਹ ਪਲਾਸੀ ਦੀ ਲੜਾਈ ਜਦੋਂ ਜਿੱਤ ਜਾਂਦੀ ਹੈ, ਭਾਰਤ ਦੇ ਉੱਤੇ ਉਹਨਾਂ ਦੀ ਰਾਜ ਕਰਨ ਦੀ ਸ਼ੁਰੂਆਤ ਜਦੋਂ ਹੁੰਦੀ ਆ, ਉਸ ਤੋਂ ਬਾਅਦ ਆਜ਼ਾਦੀ ਦੀ ਲੜਾਈ ਜਿਹੜੀ ਹੈ ਉਹਦੇ ਵਿੱਚ ਉਹਨਾਂ ਤੋਂ ਆਜ਼ਾਦ ਕਰਾਉਣ ਲਈ ਬਹੁਤ ਵੱਡਾ ਜਿਹੜਾ ਉਹ ਸੰਘਰਸ਼ ਕਰਨਾ ਪਿਆ। ਈਸਟ ਇੰਡੀਆ ਕੰਪਨੀ ਅੰਗਰੇਜ਼ਾਂ ਨੇ ਦੋ ਸੌ ਸਾਲ ਤੱਕ ਸਾਡੇ ਤੇ ਰਾਜ ਕੀਤਾ ਵਾ ਔਰ ਇਤਿਹਾਸ ਦੱਸਦਾ ਕਿ ਬਹੁਤ ਵੱਡਾ ਯੋਗਦਾਨ ਜਿਹੜਾ ਲੇਖਕਾਂ ਦਾ ਵੀ ਰਿਹਾ ਵਾ, ਅਖਬਾਰਾਂ ਦਾ ਵੀ ਇਹਦੇ ਵਿੱਚ ਬਹੁਤ ਵੱਡਾ ਜਿਹੜਾ ਯੋਗਦਾਨ ਰਿਹਾ ਵਾ। ਔਰ ਇੱਥੇ ਮੈਂ ਦੱਸਣਾ ਚਾਹੁੰਦਾ ਕਿ ਦੇਸ਼ ਦਾ ਨਹੀਂ, ਪੂਰੇ ਏਸ਼ੀਆ ਦਾ ਸਭ ਤੋਂ ਪਹਿਲਾ ਜਿਹੜਾ ਅਖਬਾਰ ਆ ਇੰਡੀਆ ਦੇ ਵਿੱਚ ਛਪਿਆ ਸੀਗਾ, ਉਹ ਉਨੱਤੀ ਜਨਵਰੀ ਸਤਾਰਾਂ ਸੌ ਅੱਸੀ ਨੂੰ ਇੱਕ ਆਇਰਿਸ਼ ਆਦਮੀ ਸੀਗਾ, ਆਇਰਿਸ਼ਮੈਨ ਜੇਮਸ ਔਗਸਟਸ ਹਿੱਕੀ, ਉਹਨੇ ਉਹ ਅਖਬਾਰ ਚਾਲੂ ਕੀਤਾ ਸੀਗਾ ਹਿੱਕੀ ਬੰਗਾਲ ਗੈਜਟ ਦੇ ਨਾਂ ਦੇ ਉੱਤੇ। ਅੰਗਰੇਜ਼ੀ ਦੇ ਵਿੱਚ ਅਖਬਾਰ ਸੀਗਾ। ਉਹਦਾ ਮੇਨ ਮਕਸਦ ਕੀ ਸੀਗਾ? ਇਹ ਇਕੱਲਾ ਅਖਬਾਰ ਨਹੀਂ, ਮੈਂ ਸਾਰੀਆਂ ਦੱਸਣ ਲੱਗਾ ਜਿਨ੍ਹਾਂ ਦੇ ਉੱਤੇ ਜ਼ਬਰ ਜ਼ੁਲਮ ਹੋਇਆ, ਜਿਸ ਤਰੀਕੇ ਹੁਣ ਹੋ ਰਿਹਾ ਵਾ। ਉਹ ਅਖਬਾਰ ਇਸ ਮਕਸਦ ਦੇ ਨਾਲ ਕੱਢਿਆ ਗਿਆ ਸੀਗਾ ਕਿ ਜਨਤਾ ਤੱਕ ਸੱਚ ਪਹੁੰਚਾਉਣ ਲਈ, ਸਰਕਾਰੀ ਗਲਤੀਆਂ ਨੂੰ ਉਜਾਗਰ ਕਰਨ ਲਈ। ਔਰ ਉਹਨੇ ਉਦੋਂ ਕੱਢਿਆ ਸੀਗਾ ਜਦੋਂ ਅੰਗਰੇਜ਼ ਬ੍ਰਿਟਿਸ਼ ਜਿਹੜੇ ਆਪਣੇ ਨਿਯਮ ਤੇ ਕਾਨੂੰਨ ਜਿਹੜੇ ਲੋਕਾਂ ਦੇ ਉੱਤੇ ਜਬਰੀ ਥੋਪ ਰਹੇ ਸੀਗੇ ਔਰ ਆਮ ਆਦਮੀ ਦੀ ਆਵਾਜ਼ ਕਿਤੇ ਵੀ ਜਿਹੜੀ ਉਹ ਸੁਣੀ ਨਹੀਂ ਸੀ ਜਾ ਰਹੀ। ਇਸ ਅਖਬਾਰ ਦੇ ਜ਼ਰੀਏ ਸੁਤੰਤਰ ਵਿਚਾਰ ਜਿਹਨੂੰ ਕਹਿੰਦੇ ਆ, ਰਾਜਨੀਤਿਕ ਸੱਚਾਈ ਤੇ ਲੋਕ ਮਤ ਜਿਹੜਾ ਸਾਹਮਣੇ ਲਿਆਉਣ ਲਈ ਇਹ ਅਖਬਾਰ ਕੱਢਿਆ ਸੀਗਾ। ਔਰ ਉਸ ਅੰਗਰੇਜ਼ ਦੇ ਉੱਤੇ, ਜਿਹੜਾ ਅੰਗਰੇਜ਼ ਸੀਗਾ ਜੇਮਸ ਹਿੱਕੀ, ਉਹਦੇ ਉੱਤੇ ਵੀ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਨੇ ਕਈ ਵਾਰੀ ਜਾਨ ਲੇਵਾ ਜਿਹੜੇ ਹਮਲੇ ਆ ਉਹ ਉਹਦੇ ਉੱਤੇ ਕਰਾਏ, ਫਿਰ ਉਹਨੂੰ ਜੇਲ੍ਹ ਭੇਜਿਆ, ਉਹਦੇ ਉੱਤੇ ਕਈ ਮਾਨਹਾਨੀ ਦੇ ਮੁਕੱਦਮੇ ਜਿਹੜੇ ਉਹ ਦਰਜ ਕਰਾਏ ਗਏ। ਔਰ ਉਸ ਵੇਲੇ ਵੀ ਡਾਕ ਘਰਾਂ ਦੇ ਵਿੱਚ ਇਹ ਪਾਬੰਦੀ ਲਾ ਦਿੱਤੀ ਸੀ। ਇਹ ਸਤਾਰਾਂ ਸੌ ਅੱਸੀ ਦੇ ਵਿੱਚ ਉਨੱਤੀ ਜਨਵਰੀ ਸਤਾਰਾਂ ਸੌ ਅੱਸੀ ਨੂੰ ਅਖਬਾਰ ਸ਼ੁਰੂ ਹੋਇਆ ਸੀਗਾ ਔਰ ਸਤਾਰਾਂ ਸੌ ਬਿਆਸੀ ਤੀਹ ਮਾਰਚ ਨੂੰ ਇਹ ਅਖਬਾਰ ਬੰਦ ਕਰ ਦਿੱਤਾ ਗਿਆ ਸੀਗਾ। ਔਰ ਕਾਨੂੰਨ ਲੈ ਆਏ ਸੀਗੇ, ਪ੍ਰੈਸ ਐਕਟ ਇੱਕ ਆਇਆ ਸੀਗਾ, ਸਰਕਾਰ ਨੇ ਉਹਦੀ ਪ੍ਰਿੰਟਿੰਗ ਪ੍ਰੈਸ ਦੀ ਨਿਲਾਮੀ ਕੀਤੀ ਸੀ ਔਰ ਇਹਨੂੰ ਇੰਡੀਆ ਗੈਜਟ ਨਾਂ ਦਾ ਇੱਕ ਅਖਬਾਰ ਸੀਗਾ, ਉਹਨੇ ਖਰੀਦ ਲਿਆ ਸੀਗਾ। ਹੁਣ ਇੰਡੀਆ ਗੈਜਟ ਕੀ ਸੀਗਾ? ਇਹ ਅਠਾਰਾਂ ਨਵੰਬਰ ਸਤਾਰਾਂ ਸੌ ਅੱਸੀ ਨੂੰ ਸ਼ੁਰੂ ਹੁੰਦਾ ਵਾ। ਇਹਨੂੰ ਸ਼ੁਰੂ ਕਰਦੇ ਨੇ ਬਰਨਾਰਡ ਮੈਨਸਿੰਕ ਉਹ ਤੇ ਪੀਟਰ ਰੀਡ, ਇਹ ਦੋ ਬੰਦੇ ਇਹਨੂੰ ਸ਼ੁਰੂ ਕਰਦੇ ਨੇ। ਦੋਵੇਂ ਈਸਟ ਇੰਡੀਆ ਦੇ ਕਰਮਚਾਰੀ ਸੀਗੇ, ਨੌਕਰ ਸੀਗੇ ਉਸ ਕੰਪਨੀ ਦੇ ਔਰ ਤਗੜੇ ਸਮਰਥਕ ਸੀਗੇ ਵਾਰਨ ਹੈਸਟਿੰਗ ਜਿਹੜੇ ਰਹੇ ਆ ਗਵਰਨਰ ਜਨਰਲ ਸਤਾਰਾਂ ਸੌ ਬਹੱਤਰ ਤੋਂ ਲੈ ਕੇ ਸਤਾਰਾਂ ਸੌ ਪਚਾਸੀ ਤੱਕ। ਇਹ ਸਰਕਾਰੀ ਅਖਬਾਰ ਸੀਗਾ, ਲੋਕ ਇਹਦੀਆਂ ਖਬਰਾਂ ਦੇ ਨਾਲ ਸੰਤੁਸ਼ਟ ਨਹੀਂ ਸੀ। ਔਰ ਜੇਮਸ ਹਿੱਕੀ ਨੇ ਜਿਹੜਾ ਅਖਬਾਰ ਆ ਲੋਕਾਂ ਨੂੰ ਹਿੱਕੀ ਜਿਹੜਾ ਉਹਨੇ ਜੇਮਸ ਹਿੱਕੀ ਨੇ ਲੋਕਾਂ ਨੂੰ ਇੱਕ ਸਵਾਦ ਪਾ ਦਿੱਤਾ ਸੀਗਾ ਸੱਚ ਸੁਣਨ ਦਾ। ਆਜ਼ਾਦੀ ਦੀ ਲੜਾਈ ਜਿਹੜੀ ਉਹਦੇ ਵਿੱਚ ਸ਼ੁਰੂਆਤ ਉਹਨੇ ਕਰ ਦਿੱਤੀ ਸੀ ਔਰ ਲੋਕਾਂ ਦੇ ਵਿੱਚ ਮੰਗ ਬਹੁਤ ਵੱਧ ਗਈ ਸੀ ਅਖਬਾਰਾਂ ਦੀ। ਲੋਕਾਂ ਦਾ ਬਹੁਤ ਜ਼ਿਆਦਾ ਮੰਗ ਸੀਗੀ ਆਜ਼ਾਦੀ ਘੁਲਾਟੀਆਂ ਤੋਂ, ਬਾਗੀਆਂ ਤੋਂ, ਇਨਕਲਾਬੀਆਂ ਤੋਂ ਵੀ ਅਖਬਾਰਾਂ ਰਾਹੀਂ ਪਰਚੇ ਵੰਡੇ ਜਾਣ ਜਾਂ ਲੋਕਾਂ ਤੱਕ ਇਹ ਮੈਸੇਜ ਪਹੁੰਚਾਏ ਜਾਣ ਵੀ ਤੁਸੀਂ ਕੀ ਕਰ ਰਹੇ ਹੋ। ਔਰ ਉਦੋਂ ਬਹੁਤ ਸਾਰੀਆਂ ਅਖਬਾਰਾਂ ਜਿਹੜੀਆਂ ਸ਼ੁਰੂ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚ ਨਾਮ ਹੈ ਕਲਕੱਤਾ ਕੈਰੀਅਰ, ਏਸ਼ੀਆਟਿਕ ਮਿਰਰ, Star in Bengal, Madras Courier, Madras Gazette. ਇੱਥੋਂ ਤੱਕ ਕੇਵਲ ਹਿੰਦੁਸਤਾਨੀ ਨਹੀਂ, ਅੰਗਰੇਜ਼ ਵੀ ਪ੍ਰੈਸ ਦੀ ਆਜ਼ਾਦੀ ਦੀ ਮੰਗ ਜਿਹੜੀ ਉਹ ਕਰਨੀ ਸ਼ੁਰੂ ਹੋ ਗਏ ਸੀਗੇ। ਔਰ ਇੱਕ ਅੰਗਰੇਜ਼ ਸੀਗੇ ਜੇਮਸ ਮੈਕਨੇਜ਼ੇ ਮੈਕਲਿਨ, ਉਹਨਾਂ ਨੇ ਬੰਬੇ ਗਜਟ ਨਾਂ ਦਾ ਅਖਬਾਰ ਕੱਢਿਆ ਸੀਗਾ, ਬੰਬੇ ਹਰਾਲਡ। ਇਹ ਦੋ ਅਖਬਾਰ ਉਹਨਾਂ ਨੇ ਕੱਢੇ ਸਤਾਰਾਂ ਸੌ ਉਨਾਨਵੇਂ ਦੇ ਵਿੱਚ। ਉਹ ਅੰਗਰੇਜ਼ ਸੀਗੇ, ਉਹ ਵੀ ਇਸ ਲੜਾਈ ਦੇ ਵਿੱਚ ਕੁੱਦ ਗਏ ਸੀਗੇ ਕਿ ਭਾਵੇਂ ਰਾਜ ਸਾਡਾ ਹੀ ਹੈ, ਭਾਵੇਂ ਰਾਜ ਅੰਗਰੇਜ਼ਾਂ ਦਾ ਹੀ ਹੈ, ਪਰ ਪ੍ਰੈਸ ਨੂੰ ਜਿਹੜੀ ਉਹ ਪੂਰੀ ਆਜ਼ਾਦੀ ਮਿਲਣੀ ਚਾਹੀਦੀ ਹੈ। ਔਰ ਪਹਿਲਾ ਜਿਹੜਾ ਹਿੰਦੀ ਦਾ ਅਖਬਾਰ ਉਹ ਅਠਾਰਾਂ ਸੌ ਸਤਵੰਜਾ ਚ ਛਪਿਆ ਸੀ ਔਰ ਇਹ ਤਿੰਨ ਤਿੰਨ ਭਾਸ਼ਾ ਦੇ ਵਿੱਚ ਛਾਪਿਆ ਗਿਆ ਸੀ, ਹਿੰਦੀ, ਉਰਦੂ, ਮਰਾਠੀ। ਇਹਦਾ ਨਾਂ ਸੀਗਾ ਪੈਆਮੇ ਆਜ਼ਾਦੀ। ਅਜ਼ੀਮੁੱਲਾ ਖਾਂ ਤੇ ਮਿਰਜ਼ਾ ਜਿਹੜੇ ਬੇਦਰ ਬਖਤ ਆ, ਇਹਨਾਂ ਦੋਵਾਂ ਨੇ ਰਲ ਕੇ ਜਿਹੜਾ ਅਖਬਾਰ ਸ਼ੁਰੂ ਕੀਤਾ ਸੀਗਾ। ਤੇ ਇਹਦਾ ਵੀ ਮਕਸਦ ਕੀ ਸੀਗਾ? ਅਠਾਰਾਂ ਸੌ ਸਤਵੰਜਾ ਦੇ ਵਿੱਚ ਜਿਹੜਾ ਵਿਦਰੋਹ ਹੋਇਆ, ਉਹਦੇ ਸਮਰਥਨ ਦੇ ਵਿੱਚ ਇਹ ਅਖਬਾਰ ਕੱਢਿਆ ਸੀ ਗਿਆ ਸੀਗਾ ਔਰ ਇਹਦੇ ਉੱਤੇ ਦੇਸ਼ ਧਰੋਹੀ ਦਾ ਇਲਜ਼ਾਮ ਲਾ ਕੇ ਇਹਦੇ ਉੱਤੇ ਪੂਰਨ ਤੌਰ ਦੇ ਉੱਤੇ ਪਾਬੰਦੀ ਲਾ ਦਿੱਤੀ ਗਈ ਸੀ। ਤੇ ਜਿਹੜੇ ਇੱਕ ਪਾਰਟਨਰ ਸੀਗੇ ਮਿਰਜ਼ਾ ਬੇਦਾਰ ਬਖਤ, ਉਹਨਾਂ ਦੀ ਤਸੀਹਿਆਂ ਦੇ ਨਾਲ ਮੌਤ ਹੋਈ ਸੀ। ਉਹਨਾਂ ਨੂੰ ਟੌਰਚਰ ਇੰਨਾ ਜ਼ਿਆਦਾ ਕੀਤਾ ਗਿਆ ਸੀ, ਉਹਨਾਂ ਦੀ ਮੌਤ ਹੋ ਗਈ ਸੀਗੀ। ਔਰ ਦੂਜੇ ਜਿਹੜੇ ਪਾਰਟਨਰ ਸੀ ਅਜ਼ੀਮੁੱਲਾ ਖਾਂ, ਉਹ ਭਗੌੜੇ ਰਹੇ ਔਰ ਭਗੌੜੇ ਹੋ ਕੇ ਹੀ ਉਹ ਉਹਨਾਂ ਦੀ ਉਹ ਜਿਹੜੀ ਮੌਤ ਹੋਈ ਆ। ਇਹ ਅਖਬਾਰ ਦੇ ਉੱਤੇ ਵੀ ਇੰਨਾ ਤਸ਼ੱਦਦ ਹੋਇਆ ਸੀਗਾ। ਔਰ ਉਸ ਤੋਂ ਬਾਅਦ ਇੱਕ ਅਖਬਾਰ ਆਇਆ ਦਾ ਇੰਡੀਗੋ ਮਿਰਰ। ਇਹਦਾ ਬੇਸ ਕੀ ਸੀਗਾ? ਇਹਦਾ ਬੇਸ ਸੀਗਾ ਇੱਕ ਨੀਲ ਦਰਪਨ ਨਾਟਕ ਹੋਇਆ ਦੀਨ ਬੰਧੂ ਮਿੱਤਰਾ ਦਾ। ਉਹਨਾਂ ਨੇ ਅਠਾਰਾਂ ਸੌ ਸੱਠ ਦੇ ਵਿੱਚ ਨਾਟਕ ਜਿਹੜਾ ਖੇਡਿਆ ਸੀਗਾ, ਨਾਟਕ ਜਿਹੜਾ ਲਿਖਿਆ ਸੀਗਾ ਔਰ ਇਹਦੇ ਬੇਸ ਦੇ ਉੱਤੇ ਅਖਬਾਰ ਸ਼ੁਰੂ ਕੀਤਾ ਗਿਆ ਸੀਗਾ ਦਾ ਇੰਡੀਗੋ ਮਿਰਰ। ਇਹਨੂੰ ਸ਼ੁਰੂ ਕੀਤਾ ਸੀਗਾ ਜੇਮਜ਼ ਲੌਂਗ ਨੇ ਔਰ ਬਹੁਤ ਜ਼ਿਆਦਾ ਸਮਰਥਨ ਇਹਨੂੰ ਹਾਸਲ ਹੋਇਆ ਸੀ। ਇਹਦਾ ਮੁੱਖ ਮਕਸਦ ਸੀਗਾ ਕਿ ਅੰਗਰੇਜ਼ ਜਿਹੜੇ ਆ ਉਹ ਜ਼ਬਰਦਸਤੀ ਨੀਲ ਦੀ ਖੇਤੀ ਜਿਹੜੀ ਉਹ ਲੋਕਾਂ ਕੋਲੋਂ ਕਰਾਉਂਦੇ ਆ, ਕਿਸਾਨਾਂ ਦਾ ਸ਼ੋਸ਼ਣ ਕਰਾਉਂਦੇ ਆ, ਉਹਦੇ ਵਿਰੋਧ ਦੇ ਵਿੱਚ ਇਹ ਅਖਬਾਰ ਕੱਢਿਆ ਗਿਆ ਸੀ ਜੇਮਜ਼ ਲੌਂਗ ਵੱਲੋਂ। ਔਰ ਅਠਾਰਾਂ ਸੌ ਇਕਾਹਠ ਦੇ ਵਿੱਚ ਇਹਨੂੰ ਵੀ ਅਤਿਆਚਾਰਾਂ ਦਾ ਸਾਹਮਣਾ ਕਰਨਾ ਪਿਆ ਔਰ ਜੇਮਜ਼ ਲੌਂਗ ਨੂੰ ਜੇਲ੍ਹ ਹੋਈ ਤੇ ਭਾਰੀ ਜੁਰਮਾਨਾ ਜਿਹੜਾ ਅਦਾ ਕਰਨਾ ਪਿਆ। ਔਰ ਅਠਾਰਾਂ ਸੌ ਇਕਿਆਸੀ ਦੇ ਵਿੱਚ ਮਰਾਠਾ ਭਾਸ਼ਾ ਦੇ ਵਿੱਚ ਇੱਕ ਕੇਸਰੀ ਨਾਂ ਦਾ ਅਖਬਾਰ ਕੱਢਿਆ ਸੀਗਾ। ਉਹ ਕੱਢਿਆ ਸੀ ਬਾਲ ਗੰਗਾਧਰ ਤਿਲਕ, ਚਿਪਲੂੰਕਰ ਅਤੇ ਅਗਰਕਰ, ਇਹਨਾਂ ਤਿੰਨਾਂ ਨੇ ਮਿਲ ਕੇ ਇਹ ਅਖਬਾਰ ਕੱਢਿਆ ਸੀਗਾ ਔਰ ਆਜ਼ਾਦੀ ਦੀ ਲੜਾਈ ਦੇ ਵਿੱਚ ਬੜਾ ਵੱਡਾ ਜਿਹੜਾ ਯੋਗਦਾਨ ਪਾਇਆ ਸੀਗਾ। ਇਹਦੀ ਆਵਾਜ਼, ਇਹਦਾ ਮੁੱਖ ਮਕਸਦ ਕੀ ਸੀਗਾ ਕਿ ਸਮਾਜਿਕ ਸੁਧਾਰ ਲਈ ਰਾਸ਼ਟਰਵਾਦੀ ਜਿਹੜੇ ਵਿਚਾਰ ਆ ਉਹਨਾਂ ਨੂੰ ਫੈਲਾਉਣਾ। ਔਰ ਇਹਦੇ 'ਚ ਕਈ ਲੇਖ ਲਿਖੇ ਗਏ ਜਿਨ੍ਹਾਂ ਦਾ ਸੰਬੰਧ ਸੀਗਾ ਜ਼ਮੀਨ ਮਾਲਕਾਂ ਦੇ ਉੱਤੇ ਜਿਹੜਾ ਮਾਲੀਆ ਲੱਗਦਾ ਅੰਗਰੇਜ਼ਾਂ ਵੱਲੋਂ ਉਹਦੇ ਵਿਰੋਧ ਦੇ ਵਿੱਚ, ਯੁੱਧ ਦੇ ਵਿੱਚ ਜਿਹੜਾ ਖਰਚ ਕਰਦੇ ਅੰਗਰੇਜ਼ ਉਹਦੇ ਵਿਰੁੱਧ, ਬ੍ਰਿਟਿਸ਼ ਅਧਿਕਾਰੀਆਂ ਨੂੰ ਦਿੱਤੀਆਂ ਜਾਣ ਵਾਲੀਆਂ ਮੋਟੀਆਂ ਜਿਹੜੀਆਂ ਤਨਖਾਹਾਂ ਵਾ, ਬਹੁਤ ਬਹੁਤ ਭਾਰੀ ਮਾਤਰਾ ਜਿਹੜੀਆਂ ਤਨਖਾਹਾਂ ਦਿੱਤੀਆਂ ਜਾਂਦੀਆਂ ਸੀ, ਉਹਦੇ ਵਿਰੋਧ ਦੇ ਵਿੱਚ ਤੇ ਕਈ ਸ਼ੋਸ਼ਣ ਦੇ ਮੁੱਦੇ ਇਹਦੇ ਵਿੱਚ ਲਿਖੇ ਜਾਂਦੇ ਰਹੇ ਆ। ਔਰ ਇਸ ਇਹਦੇ ਜਿਹੜੇ ਮਾਲਕ ਸੀਗੇ, ਜਿਨ੍ਹਾਂ ਨੇ ਸ਼ੁਰੂ ਕੀਤਾ ਸੀ, ਬਾਲ ਗੰਗਾਧਰ ਤਿਲਕ, ਉਹਨਾਂ ਨੂੰ ਵੀ ਕੈਦ ਜਿਹੜੀ ਸੁਣਾਈ ਗਈ। ਇਹ ਜ਼ਬਰ ਜ਼ੁਲਮ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕੋਈ ਅੱਜ ਦਾ ਨਹੀਂ ਹੋਣ ਡਿਆ। ਮਹਾਤਮਾ ਗਾਂਧੀ, ਮੋਹਨਦਾਸ ਕਰਮਚੰਦ ਗਾਂਧੀ ਜਿਨ੍ਹਾਂ ਨੂੰ ਕਹਿੰਦੇ, ਉਹਨਾਂ ਨੇ ਇੱਕ ਹਰੀਜਨ ਪੱਤਰ ਜਿਹੜਾ ਕੱਢਿਆ ਸੀਗਾ ਲੋਕਾਂ ਦੇ ਵਿੱਚ ਵਿਤਕਰਾ ਮਿਟਾਉਣ ਲਈ, ਜਾਤ ਪਾਤ ਮਿਟਾਉਣ ਲਈ। ਔਰ ਇੱਕ ਅਖਬਾਰ, ਇਹਦੀ ਸ਼ੁਰੂਆਤ ਲਾਲਾ ਲਾਜਪਤ ਰਾਏ ਨੇ ਕੀਤੀ ਸੀ ਉੱਨੀ ਸੌ ਸੋਲਾਂ ਦੇ ਵਿੱਚ ਕਿ ਭਾਰਤੀ ਦੌਲਤ ਜਿਹੜੀ ਉਹ ਲੁੱਟੀ ਜਾ ਰਹੀ ਆ, ਆਜ਼ਾਦੀ ਦਾ ਘਾਣ ਕੀਤਾ ਜਾ ਰਿਹਾ, ਸਵਦੇਸ਼ੀ ਜਿਹੜੀਆਂ ਸਾਡੇ ਦੇਸ਼ ਦੇ ਵਿੱਚ ਚੱਲ ਰਹੀਆਂ ਸੰਸਥਾਵਾਂ ਵਾ ਉਹਨਾਂ ਦਾ ਘਾਣ ਕੀਤਾ ਜਾ ਰਿਹਾ ਵਾ। ਔਰ ਇਹਦੀ ਅਖਬਾਰ ਦੀ ਸ਼ੁਰੂਆਤ ਲਾਲਾ ਲਾਜਪਤ ਰਾਏ ਨੇ ਕੀਤੀ ਸੀ। ਉਸ ਤੋਂ ਬਾਅਦਾਂ ਉਦੋਂ ਜਦੋਂ ਇਹ ਅਖਬਾਰ ਬੰਦ ਹੋ ਗਿਆ ਤੇ ਮਹਾਤਮਾ ਗਾਂਧੀ ਨੇ ਫਿਰ ਇਹਨਾਂ ਨੂੰ ਟੇਕ ਓਵਰ ਕਰ ਲਿਆ ਸੀ ਇਸ ਅਖਬਾਰ ਨੂੰ, ਤੇ ਇਹ ਅਖਬਾਰ ਵੀ ਚੱਲਦਾ ਰਿਹਾ। ਉਸ ਤੋਂ ਬਾਅਦ ਅਖਬਾਰ ਆਉਂਦਾ ਫਾਰਵਰਡ ਅਖਬਾਰ ਉੱਨੀ ਸੌ ਤੇਈ ਦੇ ਵਿੱਚ, ਇਹਨੂੰ ਲਿਖਦੇ ਨੇ ਚਿਤਰੰਜਨ ਦਾਸ, ਦੇਸ਼ ਬੰਧੂ ਜਿਨ੍ਹਾਂ ਨੂੰ ਕਿਹਾ ਜਾਂਦਾ। ਔਰ ਇਸ ਅਖਬਾਰ 'ਚ ਕੰਮ ਕੌਣ ਕਰਦੇ ਸੀ ਸੰਪਾਦਕ ਵਜੋਂ? ਸੁਭਾਸ਼ ਚੰਦਰ ਬੋਸ। ਆਪਣੀਆਂ ਰਾਜਨੀਤਿਕ ਸਰਗਰਮੀਆਂ ਤੋਂ ਪਹਿਲਾਂ ਇਹਦੇ 'ਚ ਲੇਖ ਲਿਖਦੇ ਹੁੰਦੇ ਸੀਗੇ। ਔਰ ਮਕਸਦ ਕੀ ਸੀਗਾ? ਬ੍ਰਿਟਿਸ਼ ਵਿਰੋਧੀ ਜਿਹੜਾ ਅੰਦੋਲਨ ਹੈ ਉਹਦਾ ਸਮਰਥਨ ਕਰਨਾ, ਅੰਗਰੇਜ਼ਾਂ ਦੇ ਖਿਲਾਫ ਜੇ ਕੋਈ ਲੜਾਈ ਚੱਲਦੀ ਆ ਤੇ ਉਹਦਾ ਸਮਰਥਨ ਕਰਨਾ। ਔਰ ਇਹਨਾਂ ਦੇ ਉੱਤੇ ਵੀ ਕਈ ਵਾਰੀ ਦਬਾਅ ਪਿਆ ਜਿਸ ਤਰ੍ਹਾਂ ਤੁਸੀਂ ਪਾ ਰਹੇ ਹੋ, ਔਰ ਕਈ ਵਾਰੀ ਇਸ ਅਖਬਾਰ ਦਾ ਨਾਂ ਬਦਲਣਾ ਪਿਆ। ਇੱਕ ਵਾਰੀ ਇਹਦਾ ਨਾਂ ਉਸ ਤੋਂ ਬਾਅਦ ਫਾਰਵਰਡ ਤੋਂ ਬਾਅਦ ਨਿਊ ਫਾਰਵਰਡ ਕੀਤਾ ਗਿਆ, ਫਿਰ ਲਿਬਰਟੀ ਅਖਬਾਰ ਕੀਤਾ ਗਿਆ। ਇਸ ਤਰੀਕੇ ਦਾ ਧੱਕਾ ਜਿਹੜਾ ਜ਼ਬਰ ਜ਼ੁਲਮ ਆ, ਇਹ ਉਸ ਵੇਲੇ ਵੀ ਅੰਗਰੇਜ਼ਾਂ ਵੇਲੇ ਹੁੰਦਾ ਸੀ ਜਿਹੜਾ ਤੁਸੀਂ ਅੱਜ ਕਰ ਰਹੇ ਹੋ। ਉੱਨੀ ਸੌ ਅਠੱਤੀ ਦੇ ਵਿੱਚ ਅਤੇ ਹੁਣ ਵੀ ਉਹ ਕੇਸ ਚੱਲਦਾ। ਨੈਸ਼ਨਲ ਹਰਾਲਡ ਨਾਂ ਦਾ ਅਖਬਾਰ ਸੀਗਾ, ਇਹ ਸ਼ੁਰੂ ਕੀਤਾ ਸੀ ਜਵਾਹਰ ਲਾਲ ਨਹਿਰੂ ਤੇ ਵੱਲਭ ਭਾਈ ਪਟੇਲ ਹੋਣਾ। ਔਰ ਇਹਦੀ ਹੈਡਲਾਈਨ ਕੀ ਹੁੰਦੀ ਸੀ ਉਸ ਟਾਈਮ ਤੇ? ਕਿ ਆਜ਼ਾਦੀ ਖਤਰੇ 'ਚ ਹੈ, ਆਪਣੀ ਪੂਰੀ ਤਾਕਤ ਦੇ ਨਾਲ ਇਹਦੀ ਰੱਖਿਆ ਕਰੋ। ਉਸ ਪੇਪਰ ਦੀ ਹਮੇਸ਼ਾ ਹੀ ਜਿਹੜੀ ਜਦੋਂ ਛਪਦਾ ਸੀਗਾ, ਇਹਦੀ ਹੈਡਲਾਈਨ ਇਹ ਲਿਖੀ ਜਾਂਦੀ ਸੀ ਕਿ ਆਜ਼ਾਦੀ ਖਤਰੇ 'ਚ ਹੈ, ਆਪਣੀ ਪੂਰੀ ਤਾਕਤ ਦੇ ਨਾਲ ਇਹਦੀ ਰੱਖਿਆ ਕਰੋ। ਉੱਨੀ ਸੌ ਬਤਾਲੀ ਤੋਂ ਪੰਤਾਲੀ ਤੱਕ ਇਹਨੂੰ ਵੀ ਉਦੋਂ ਬੈਂਡ ਕਰ ਦਿੱਤਾ ਗਿਆ ਸੀਗਾ, ਇਹਦੇ ਤੇ ਪਾਬੰਦੀ ਲਾ ਦਿੱਤੀ ਗਈ ਸੀ। ਦੋ ਹਜ਼ਾਰ ਅੱਠ 'ਚ ਇਹ ਪੂਰਨ ਤੌਰ ਦੇ ਉੱਤੇ ਬੰਦ ਹੋਇਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹਦੀ ਦੁਬਾਰਾ ਜਿਹੜੀ ਰੀਲਾਂਚਿੰਗ ਸ਼ੁਰੂ ਕੀਤੀ ਗਈ ਆ। ਇਸ ਅਖਬਾਰ ਦੇ ਮਾਲਕ ਸੀਗੇ ਹੁਣ ਜਿਹੜੇ ਵਾਰਸ ਨੇ ਉਹ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ। ਹੁਣ ਵੀ ਇਹ ਕੇਸ ਇਹਨਾਂ ਦੇ ਉੱਤੇ ਚੱਲਦਾ ਸੀਗਾ, ਨੈਸ਼ਨਲ ਹਰਾਲਡ ਜਿਹੜਾ ਕੇਸ ਆ, ਕਿਉਂਕਿ ਉਹ ਜਿਹੜੀ ਜ਼ਮੀਨ ਅਖਬਾਰ ਦੇ ਨਾਂ ਦੇ ਉੱਤੇ ਦਿੱਤੀ ਗਈ ਸੀ, ਇਹਨਾਂ ਨੇ ਉਹਦਾ ਸੀ ਐਲ you change ਕਰਾਇਆ। ਜੋ ਦੱਸਦੇ ਆ ਉਹ ਪ੍ਰਾਪਰਟੀ ਅਖਬਾਰ ਵਾਸਤੇ ਸੀਗੀ, ਉਹਨੂੰ ਰੈਂਟ ਦੇ ਉੱਤੇ ਦਿੱਤਾ, ਉਹਨੂੰ ਪਾਸਪੋਰਟ ਆਫਿਸ ਨੂੰ ਦਿੱਤਾ, ਉਹਦੇ ਉੱਤੇ ਕਈ ਲੋਨ ਲਏ ਗਏ। ਇਸ ਕਰਕੇ ਉਹ ਕੇਸ ਅੱਜ ਵੀ ਲੋਕਾਂ ਨੂੰ ਯਾਦ ਆ ਜਾਊਗਾ ਵੀ ਨੈਸ਼ਨਲ ਹਰਾਲਡ ਜਿਹੜਾ ਉਹ ਕੇਸ ਚੱਲਦਾ ਵਾ, ਇਹ ਅਖਬਾਰ ਵੀ ਉਦੋਂ ਚੱਲਦਾ ਸੀ, ਉਦੋਂ ਵੀ ਜ਼ਬਰ ਜ਼ੁਲਮ ਕੀਤਾ ਗਿਆ ਇਹਦੇ ਉੱਤੇ। ਔਰ ਯੁਗਾਂਤਰ ਇਹ ਅਖਬਾਰ ਛਪਿਆ ਉੱਨੀ ਸੌ ਛੇ ਤੋਂ ਉੱਨੀ ਸੌ ਅੱਠ ਤੱਕ, ਇਹਨੂੰ ਸ਼ੁਰੂ ਕੀਤਾ ਸੀ ਬੰਗਾਲੀ ਸੀਗੇ ਬਰਿੰਦਰ ਘੋਸ਼, ਭੁਪਿੰਦਰਨਾਥ ਦੱਤਾ ਤੇ ਅਵਿਨਾਸ਼ ਭੱਟਾਚਾਰਿਆ। ਇਹਨਾਂ ਦਾ ਮਕਸਦ ਕੀ ਸੀ ਉਸ ਵੇਲੇ? ਉਸ ਵੇਲੇ ਬਹੁਤ ਗਰਮ ਅਖਬਾਰ ਸੀਗਾ। ਇਹਨਾਂ ਦਾ ਮਕਸਦ ਇਹ ਸੀ ਅੰਗਰੇਜ਼ ਹਕੂਮਤ ਦੇ ਖਿਲਾਫ ਲਿਖਣਾ, ਇਨਕਲਾਬੀ ਰੁਖ ਦੇ ਜਿਹੜਾ ਅਪਣਾਉਣਾ, ਹਥਿਆਰਬੰਦ ਵਿਦਰੋਹ ਦੇ ਵਿੱਚ ਇਹਨਾਂ ਦਾ ਬੜਾ ਵੱਡਾ ਯੋਗਦਾਨ ਸੀਗਾ। ਗੁਰੀਲਾ ਯੁੱਧ ਉਸ ਵੇਲੇ ਇਸ ਅਖਬਾਰ ਦੀ ਬਦੌਲਤ ਸ਼ੁਰੂ ਹੋਇਆ ਸੀਗਾ ਔਰ ਬ੍ਰਿਟਿਸ਼ ਅਧਿਕਾਰ ਤੋਂ ਪੂਰੀ ਤਰ੍ਹਾਂ ਇਨਕਾਰ ਕੀਤਾ ਜਾਂਦਾ ਸੀ, ਇਹਦੇ ਵਿੱਚ ਲੇਖ ਲਿਖੇ ਜਾਂਦੇ ਸੀ। ਉੱਨੀ ਸੌ ਅੱਠ ਦੇ ਵਿੱਚ ਅਪਰਾਧਾਂ ਨੂੰ ਉਕਸਾਉਣ ਦੇ ਦੋਸ਼ ਇਹਨੂੰ ਬੰਦ ਕਰ ਦਿੱਤਾ ਗਿਆ ਸੀ। ਉੱਨੀ ਸੌ ਅੱਠ ਦੇ ਵਿੱਚ ਇੱਕ ਐਕਟ ਆਇਆ ਸੀਗਾ, ਉਹਨੂੰ ਕਹਿੰਦੇ ਆ ਇਨੀ ਇਨੀਸ਼ੀਏਟ ਇਨੀਸ਼ੀਏਟਮੈਂਟ ਟੂ ਆਫੈਂਸ। ਇਹ ਐਕਟ ਪ੍ਰੈਸ ਨੂੰ ਜ਼ਬਤ ਕਰਨ ਦੀ ਆਗਿਆ ਦਿੰਦਾ ਸੀਗਾ ਔਰ ਚੌਦਾਂ ਮਾਰਚ ਅਠਾਰਾਂ ਸੌ ਅਠੱਤਰ ਨੂੰ ਵਾਇਸਰਾਏ ਜਿਹੜੇ ਲਾਈਟਨ ਹੋਏ ਆ, ਅਠਾਰਾਂ ਸੌ ਇਕੱਤੀ ਤੋਂ ਅਠਾਰਾਂ ਸੌ ਇਕਾਨਵੇਂ ਤੱਕ ਉਹਨਾਂ ਨੇ ਇੱਥੇ ਰਾਜ ਕੀਤਾ ਵਾ, ਉਹਨਾਂ ਵੱਲੋਂ ਇਹ ਪਾਸ ਕੀਤਾ ਗਿਆ ਸੀ। ਇਹਦੇ ਵਿੱਚੋਂ ਖਾਸੀਅਤ ਕੀ ਸੀ ਇਸ ਕਾਨੂੰਨ ਦੇ ਵਿੱਚ ਕਿ ਅੰਗਰੇਜ਼ੀ ਅਖਬਾਰ ਸਾਰੇ ਹੀ ਇਸ ਤੋਂ ਬਾਹਰ ਕੱਢ ਦਿੱਤੇ ਗਏ ਸੀ ਔਰ ਇਹ ਐਕਟ ਜਿਹੜਾ ਸਿਰਫ ਇਹ ਜਿਹੜੇ ਹਿੰਦੁਸਤਾਨ ਬਾਰੇ ਲਿਖਦੇ ਸੀ, ਭਾਰਤ ਬਾਰੇ ਲਿਖਦੇ ਸੀਗੇ, ਉਹਨਾਂ ਦੇ ਹੱਕ 'ਚ ਲਿਖਦੇ ਸੀ, ਉਹਨਾਂ ਦੇ ਖਿਲਾਫ ਇਹ ਐਕਟ ਲਿਆਂਦਾ ਗਿਆ ਸੀ। ਉਹਨਾਂ ਦੇ ਉੱਤੇ ਦੇਸ਼ ਧਰੋਹੀ ਦੇ ਇਲਜ਼ਾਮ ਜਿਹੜੇ ਲਾ ਕੇ ਉਹਨਾਂ ਦੇ ਅਦਾਰੇ ਬੰਦ ਕਰਾਏ ਜਾਂਦੇ ਸੀਗੇ। ਔਰ ਉਸ ਤੋਂ ਬਾਅਦ ਉੱਨੀ ਸੌ ਤੇਰਾਂ ਦੇ ਵਿੱਚ ਇੱਕ ਅਖਬਾਰ ਆਇਆ, ਹਫ਼ਤਾਵਾਰੀ ਅਖਬਾਰ ਸੀਗਾ ਗਦਰ। ਉਹਨੂੰ ਸ਼ੁਰੂਆਤ ਕੀਤੀ ਸੀ ਉਹਦੀ ਲਾਲਾ ਹਰਦਿਆਲ ਜੀ, ਲਾਲਾ ਹਰਦਿਆਲ ਵੱਲੋਂ ਔਰ ਉਹਦੇ ਮੁੱਖ ਸੰਪਾਦਕ ਕੌਣ ਸੀਗੇ? ਗਦਰੀ ਬਾਬੇ ਸਾਰ ਸੋਹਣ ਸਿੰਘ ਭਕਣਾ। ਔਰ ਅੰਗਰੇਜ਼ਾਂ ਦੇ ਅਤਿਆਚਾਰ ਦੇ ਵਿਰੁੱਧ ਇਹ ਅਖਬਾਰ ਆਉਂਦਾ ਸੀ ਹਿੰਦੀ, ਉਰਦੂ ਤੇ ਪੰਜਾਬੀ ਦੇ ਵਿੱਚ। ਅੰਗਰੇਜ਼ਾਂ ਦੇ ਅਤਿਆਚਾਰ ਦੇ ਵਿਰੋਧ ਦੇ ਵਿੱਚ ਇਹਦਾ ਮੁੱਖ ਮਕਸਦ ਇਹ ਸੀਗਾ ਕਿ ਵਿਦੇਸ਼ਾਂ 'ਚ ਜਿਹੜੇ ਭਾਰਤੀ ਵਸੇ ਨੇ ਉਹਨਾਂ ਨੂੰ ਵਾਪਸ ਲੈ ਕੇ ਆਉਣਾ। ਔਰ ਸਾਰ ਕਰਤਾਰ ਕਰਤਾਰ ਸਿੰਘ ਸਰਾਭਾ ਵੀ ਇਹਦੇ ਵਿੱਚ ਜਿਹੜੇ ਉਹ ਕੰਮ ਕਰਦੇ ਸੀ ਇਸ ਮੂਵਮੈਂਟ ਦੇ ਵਿੱਚ, ਇਸ ਅਖਬਾਰ ਦੇ ਵਿੱਚ। ਇਹ ਅਖਬਾਰਾਂ ਦਾ ਯੋਗਦਾਨ ਰਿਹਾ ਵਾ ਦੇਸ਼ ਦੀ ਆਜ਼ਾਦੀ ਦੇ ਵਿੱਚ। ਉੱਨੀ ਸੌ ਪੰਜ ਦੇ ਵਿੱਚ ਇੱਕ ਅਖਬਾਰ ਆਇਆ ਸੀ ਇੰਡੀਅਨ ਸੋਸ਼ੀਓਲੋਜਿਸਟ, ਇਹ ਸ਼ਿਆਮਾ ਜੀ ਕ੍ਰਿਸ਼ਨ ਵੱਲੋਂ ਸ਼ੁਰੂ ਕੀਤਾ ਗਿਆ ਸੀਗਾ। ਇਹਦਾ ਮੁੱਖ ਮਕਸਦ ਸੀਗਾ ਭਾਰਤ ਦੀ ਆਜ਼ਾਦੀ ਵਾਸਤੇ। ਉੱਨੀ ਸੌ ਪੰਜ ਤੋਂ ਉੱਨੀ ਸੌ ਚੌਦਾਂ ਤੱਕ ਚੱਲਿਆ, ਫਿਰ ਇਹ ਵਿੱਚੋਂ ਬੈਨ ਕਰ ਦਿੱਤਾ ਗਿਆ। ਫਿਰ ਉੱਨੀ ਸੌ ਵੀਹ ਤੋਂ ਬਾਈ ਤੱਕ ਇਹ ਚੱਲਿਆ। ਫਿਰ ਸਵਿਸ ਅਧਿਕਾਰੀਆਂ ਦੇ ਦਬਾਅ ਦੇ ਹੇਠ ਇਸ ਅਖਬਾਰ ਨੂੰ ਬੰਦ ਕੀਤਾ ਗਿਆ। ਇਹ ਅਖਬਾਰਾਂ ਦੀ ਦੇਣ ਹੈ, ਇਹ ਪੱਤਰਾਂ ਦੀ, ਇਹਨਾਂ ਪਰਚਿਆਂ ਦੀ, ਇਹਨਾਂ ਇਸ਼ਤਿਹਾਰਾਂ ਦੀ ਆਜ਼ਾਦੀ ਦੇ ਵਿੱਚ ਦੇਣ ਹੈ। ਇਹਦੇ ਨਾਲ ਲੋਕਾਂ ਨੂੰ ਜੋੜਿਆ ਜਾਂਦਾ ਸੀਗਾ, ਰਾਸ਼ਟਰਵਾਦ ਨੂੰ ਪ੍ਰਮੋਟ ਕੀਤਾ ਜਾਂਦਾ ਸੀਗਾ। ਆਜ਼ਾਦੀ ਤੋਂ ਪਹਿਲਾਂ ਉਦੋਂ ਐਡੇ ਵੱਡੇ ਸਾਧਨ ਤੇ ਹੈ ਨਹੀਂ ਸੀਗੇ ਔਰ ਸ਼ਹਿਰਾਂ ਤੋਂ ਪਿੰਡਾਂ ਤੱਕ ਪ੍ਰਚਾਰ ਜਿਹੜਾ ਇਹਨਾਂ ਅਖਬਾਰਾਂ ਦੇ ਰਾਹੀਂ ਕੀਤਾ ਜਾਂਦਾ ਸੀ ਔਰ ਵੱਧ ਤੋਂ ਵੱਧ ਗਰੀਬਾਂ ਨੂੰ ਇਹਦੇ ਨਾਲ ਜੋੜਿਆ ਗਿਆ ਔਰ ਬੜਾ ਵੱਡਾ ਜਿਹੜਾ ਉਹ ਸਮਰਥਨ ਮਿਲਿਆ ਉਸ ਵੇਲੇ ਆਜ਼ਾਦੀ ਦੇ ਵਿੱਚ ਇਹਨਾਂ ਅਖਬਾਰਾਂ ਦੇ ਕਰਕੇ, ਇਹਨਾਂ ਪਰਚਿਆਂ ਦੇ ਕਰਕੇ। ਹੁਣ ਮੈਂ ਪੁੱਛਣਾ ਚਾਹੁੰਦਾ, ਮੈਂ ਤੁਹਾਨੂੰ ਇਹ ਚੀਜ਼ਾਂ ਇਸ ਕਰਕੇ ਸੁਣਾਈਆਂ ਕਿ ਤੁਹਾਡੇ ਵਿੱਚ ਤੇ ਅੰਗਰੇਜ਼ਾਂ ਦੇ ਤਰੀਕੇ 'ਚ ਕੋਈ ਫਰਕ ਹੈਗਾ?
ਅੱਜ ਵੀ ਉਹ ਹਾਲਾਤ ਆ, ਜੇ ਤੁਹਾਡੇ ਕਿਤੇ ਹੈਲੀਕਾਪਟਰ ਦੀ ਕਿਸੇ ਨੇ ਖਬਰ ਲਾ ਦਿੱਤੀ, ਉਹ ਝੂਠੀ ਹੈ, ਉਹ ਸੱਚੀ ਹੈ, ਉਹਦਾ ਤੁਸੀਂ ਸਪਸ਼ਟੀਕਰਨ ਦੇ ਦਿਓ। ਉਹਦੇ ਬਦਲੇ ਤੁਸੀਂ ਤਿੰਨ ਤਿੰਨ ਚਾਰ ਚਾਰ ਬੰਦਿਆਂ ਦੇ ਉੱਤੇ ਕੇਸ ਰਜਿਸਟਰਡ ਕਰ ਦਿੱਤੇ। ਜੇ ਕਿਸੇ ਨੇ ਤੁਹਾਡੇ ਐਮਐਲਏ ਦੀ ਰਿਕਾਰਡਿੰਗ ਵਾਇਰਲ ਕਰ ਦਿੱਤੀ, ਉਹਦੇ ਉੱਤੇ ਪਰਚਾ ਦਰਜ ਕਰ ਦਿੱਤਾ। ਜੇ ਕਿਸੇ ਅਖਬਾਰ ਨੇ ਸਰਕਾਰ ਦੇ ਵਿਰੋਧ ਦੇ ਵਿੱਚ ਖਬਰ ਲਾ ਦਿੱਤੀ, ਉਹਦੇ ਉੱਤੇ ਪਰਚਾ ਦਰਜ ਕਰ ਦਿੱਤਾ। ਕਿੰਨੇ ਕੁ ਪਰਚੇ ਦਰਜ ਕਰੋਗੇ ਯਾਰ ਲੋਕਾਂ ਦੇ ਉੱਤੇ? ਥੋੜੀ ਆਪ ਹੀ ਆਪਾਂ ਬੁੱਧੀ ਸਮਝ ਲਈਏ, ਆਪਾਂ ਲੋਕਾਂ ਦੇ ਦਿਲ ਨੂੰ ਜਿੱਤੀਏ, ਨਾ ਕਿ ਲੁੱਟੀਏ ਲੋਕਾਂ ਦੇ ਦਿਲ ਨੂੰ। ਵੀ ਤਿੰਨ ਕਰੋੜ ਦੀ ਆਬਾਦੀ ਹੈ ਪੰਜਾਬ ਦੀ, ਔਰ ਮੇਰਾ ਖਿਆਲ ਆ ਇੱਕ ਕਰੋੜ ਬੰਦਾ ਜਿਹੜਾ ਉਹ ਫੇਸਬੁੱਕ, ਯੂਟਿਊਬ ਤੇ ਹੋਰ ਜਿਹੜੇ ਸੋਸ਼ਲ ਹੈਂਡਲ ਆ ਉਹਨਾਂ ਨੂੰ ਚਲਾਉਂਦਾ ਵਾ। ਰੋਜ਼ ਹਜ਼ਾਰਾਂ ਪੋਸਟਾਂ ਜਿਹੜੀਆਂ ਪੈਂਦੀਆਂ ਵਾ, ਲੱਖਾਂ ਕਮੈਂਟ ਜਿਹੜੇ ਉਹਨਾਂ ਦੇ ਉੱਤੇ ਹੁੰਦੇ ਆ। ਲੋਕਾਂ ਨੂੰ ਜਿੰਨੂੰ ਜਿੰਨੂੰ ਜਿੰਨੀ ਸਮਝ ਆ, ਅੱਜ ਕੱਲ੍ਹ ਤੇ ਹਰ ਹੀ ਬੰਦਾ ਆਪਣੇ ਘਰ ਦੇ ਵਿੱਚ ਸਿਆਣਾ ਵਾ, ਉਹਨੂੰ ਜਿੰਨੀ ਜਿੰਨੀ ਸਮਝ ਆ ਉਹ ਸੋਸ਼ਲ ਮੀਡੀਆ ਦੇ ਉੱਤੇ ਲਿਖ ਦਿੰਦਾ ਵਾ। ਇਹਦਾ ਮਤਲਬ ਤੁਸੀਂ ਕਰੋੜਾਂ ਦੇ ਹਿਸਾਬ ਨਾਲ ਪਰਚੇ ਦਰਜ ਕਰਨੇ ਸ਼ੁਰੂ ਕਰ ਦਿਓਗੇ। ਔਰ ਜਿੱਥੇ ਜਿੱਥੇ ਵੀ ਜਿਹਦੀ ਜਿਹਦੀ ਸਰਕਾਰ ਹੁੰਦੀ ਆ, ਇਹ ਵੈਸੇ ਹੀ ਕੁਦਰਤੀ ਤੌਰ ਦੇ ਉੱਤੇ ਆ ਵੀ ਬਹੁ ਗਿਣਤੀ ਜਿਹੜੀਆਂ ਪੋਸਟਾਂ ਵਾ ਉਹ ਸਰਕਾਰਾਂ ਦੇ ਖਿਲਾਫ ਜਾਂਦੀਆਂ ਵਾ। ਕੀ ਸਾਰਿਆਂ ਦੇ ਉੱਤੇ ਪਰਚੇ ਦਰਜ ਕਰ ਕਰ ਦਿੱਤੇ ਜਾਣ ਸ਼ੁਰੂ ਕਰ ਦਿੱਤੇ ਜਾਣਗੇ? ਕਿੰਨੇ ਕੁ ਆਪਾਂ ਪੇਪਰ ਭਰ ਲਾਂਗੇ, ਕਿੰਨੀਆਂ ਕੁ ਆਪਾਂ ਜੇਲ੍ਹਾਂ ਭਰ ਲਾਂਗੇ? ਤੇ ਜੇ ਇਸੇ ਤਰੀਕੇ ਚੱਲਣਾ ਵਾ ਤੇ ਮੈਂ ਸਰਕਾਰ ਪੰਜਾਬ ਵਾਲੀ ਨੂੰ ਵੀ ਕਹਿੰਦਾ ਵੀ ਮੋਦੀ ਸਾਹਿਬ ਨਾਲ ਵੀ ਸਲਾਹ ਕਰੋ ਕਿ ਦੇਸ਼ ਦਾ ਇੱਕ ਆਰਟੀਕਲ ਆ, ਆਰਟੀਕਲ ਨੰਬਰ ਉੱਨੀ, ਜਿਹਨੂੰ ਧਾਰਾ ਉੱਨੀ ਕਹਿੰਦੇ ਆ, ਉਹ ਕਾਨੂੰਨ ਹੀ ਰੱਦ ਕਰ ਦਿਓ ਨਾ। ਉਸ ਕਾਨੂੰਨ ਦੇ ਵਿੱਚ ਉੱਨੀ ਨੰਬਰ ਕਾਨੂੰਨ 'ਚ ਕੀ ਆ, ਆਰਟੀਕਲ ਉੱਨੀ ਦੇ ਵਿੱਚ ਕੀ ਆ ਕਿ ਲੋਕਾਂ ਨੂੰ ਬੋਲਣ ਦਾ ਅਧਿਕਾਰ ਹੈ, ਪ੍ਰੈਸ ਦੀ ਆਜ਼ਾਦੀ ਦੀ ਉਹ ਜਿਹੜਾ ਕਾਨੂੰਨ ਆ ਗੱਲ ਕਰਦਾ, ਇਕੱਠ ਦੀ ਮਤਲਬ ਆਜ਼ਾਦੀ ਦਿੰਦਾ ਵੀ ਤੁਸੀਂ ਕਿਤੇ ਇਕੱਠੇ ਹੋ ਸਕਦੇ ਹੋ, ਜਲਸਾ ਕਰ ਸਕਦੇ ਹੋ, ਨਿਹੱਥੇ ਮੀਟਿੰਗ ਕਰ ਸਕਦੇ ਹੋ ਕਿਤੇ ਵੀ। ਨੰਬਰ ਤਿੰਨ, ਯੂਨੀਅਨਜ਼, ਸੰਗਠਨ, ਜਥੇਬੰਦੀਆਂ ਬਣਾਉਣ ਦਾ ਜਿਹੜਾ ਅਧਿਕਾਰ ਦਿੰਦਾ ਵਾ ਪੂਰੇ ਭਾਰਤ ਦੇ ਵਿੱਚ। ਨੰਬਰ ਚਾਰ, ਆਜ਼ਾਦੀ ਨਾਲ ਘੁੰਮਣ ਦਾ ਜਿਹੜਾ ਅਧਿਕਾਰ ਦਿੱਤਾ ਜਾਂਦਾ ਵਾ। ਪਰ ਇੱਥੇ ਤਾਂ ਆਪਾਂ ਵੇਖ ਲੈਂਦੇ ਆ ਵੀ ਕਿਸੇ ਇਲਾਕੇ 'ਚ ਕਿਸੇ ਲੀਡਰ ਨੇ ਜਾਣਾ ਹੁੰਦਾ, ਵਿਰੋਧੀ ਧਿਰ ਵਾਲੇ ਨੇ ਉਹਨੂੰ ਇਹ ਕਹਿ ਕੇ ਰੋਕ ਲਿਆ ਜਾਂਦਾ ਵੀ ਤੂੰ ਉੱਥੇ ਦੰਗੇ ਭੜਕਾ ਦੇਂਗਾ ਜਾਂ ਤੂੰ ਉੱਥੇ ਮਾਹੌਲ ਖਰਾਬ ਕਰ ਦੇਂਗਾ। ਇਹ ਵੀ ਆਜ਼ਾਦੀ ਜਿਹੜੀ ਉਹ ਲੋਕਾਂ ਦੀ ਖੋਈ ਜਾ ਰਹੀ ਹੈ। ਨੰਬਰ ਪੰਜ, ਭਾਰਤ ਦੇ ਕਿਸੇ ਹਿੱਸੇ ਵਿੱਚ ਵੀ ਉਹ ਰਹਿਣ ਦਾ, ਉੱਥੇ ਕੋਈ ਜਗ੍ਹਾ ਖਰੀਦਣ ਦਾ ਅਧਿਕਾਰ ਦਿੰਦਾ, ਜਿਹੜੇ ਸਾਡੇ ਕੋਲ ਤੇ ਨਹੀਂ ਵੀ ਅਸੀਂ ਕਿ ਨਾਲ ਦੀਆਂ ਸਟੇਟਾਂ 'ਚ ਲੈ ਹੀ ਕੁਝ ਨਹੀਂ ਸਕਦੇ। ਕੋਈ ਵੀ ਵਪਾਰ ਕਾਰੋਬਾਰ ਕਰਨ ਦੀ ਨੰਬਰ ਛੇ ਜਿਹੜਾ ਕਾਨੂੰਨ ਹੈ ਆਜ਼ਾਦੀ ਦਿੰਦਾ ਵਾ। ਅਖੀਰ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਆਪਦੀਆਂ ਕਮੀਆਂ ਸੁਣੋ, ਉਹਨਾਂ ਨੂੰ ਸੁਧਾਰੋ। ਇਹ ਜ਼ਬਰ ਜ਼ੁਲਮ ਦੇ ਨਾਲ ਅੰਗਰੇਜ਼ਾਂ ਵੀ ਕੀਤਾ ਸੀਗਾ, ਪਰ ਇੱਕ ਗੱਲ ਯਾਦ ਰੱਖੋ, ਆਜ਼ਾਦੀ ਉਸ ਤੋਂ ਬਾਅਦ ਵੀ ਮਿਲੀ ਸੀ ਇੰਨੇ ਜ਼ਬਰ ਜ਼ੁਲਮ ਤੋਂ ਬਾਅਦ। ਜੇ ਤੁਸੀਂ ਇਸ ਤਰੀਕੇ ਹੀ ਲੋਕਾਂ ਨਾਲ ਇਹੋ ਰਵੱਈਆ ਅਪਣਾਉਣਾ ਵਾ ਤੇ ਲੋਕਾਂ ਨੇ ਤੁਹਾਨੂੰ ਲਾਂਭੇ ਕਰ ਦੇਣਾ ਵਾ। ਮੇਰੀ ਗੱਲ ਯਾਦ ਰੱਖਿਓ, ਇਹ ਜ਼ਬਰ ਜ਼ੁਲਮ ਜਿਹੜਾ ਕਰਨਾ ਬੰਦ ਕਰੋ, ਲੋਕਾਂ ਨੂੰ ਪਿਆਰ ਨਾਲ ਜਿੱਤੋ, ਨਹੀਂ ਤੇ ਇੱਕ